ਆ ਵੇਖੋ ਜੀ, ਸਬਜ਼ੀਆਂ ਵਾਲੇ ਕਿਵੇਂ ਆਪਾਂ ਨੂੰ ਚੂਨਾ ਲਾਉਂਦੇ ਨੇ ਅੱਜ ਕੱਲ੍ਹ। ਆ ਬੰਦੇ ਨੇ ਲਈ ਸੀ ਅਨਾਰ ਤੇ ਦੋ ਤਿੰਨ ਸਾਈਡ ਤੋਂ ਥੋੜ੍ਹਾ ਜਿਹਾ ਉਹਲੇ ਤੇ ਇਹਨੇ ਦੋ ਅਨਾਰ ਕੱਢ ਕੇ ਇੱਧਰ ਰੱਖ ਲਏ। ਇਦੋਂ ਬਾਅਦ ਇਹ ਲੇਡੀਜ਼ ਆਉਣ ਵਾਲੀ ਏ, ਦੇਖਿਓ ਉਹਦੇ ਨਾਲ ਕਿਵੇਂ ਘਪਲਾ ਕਰਦੇ ਆ। ਇਹ ਆ ਲੇਡੀਜ਼ ਆ ਗਈ, ਅਮਰੂਦ ਕਿ ਕਿੰਨੂ ਏ, ਇਹ ਲੈ ਰਹੀ ਏ, ਉਹ ਪਾ ਤੇ ਆਪਦੀ ਮਰਜ਼ੀ ਨਾਲ ਨਾਲ ਦੇਖ ਕੇ ਲੈ ਆਂਦੀ ਏ। ਫਿਰ ਵੀ ਇਹਨੇ ਇੱਥੇ ਨਾਲ ਘਪਲਾਬਾਜੀ ਕਰ ਲੈਣੀ। ਇਹ ਉਹ ਲੋ ਜੀ, ਉਹਨੇ ਤੋਲ ਲਏ ਕਿਲੋ ਡੇਢ ਜਿਹੜੇ ਤੋਲਣੇ ਸੀ। ਹੁਣ ਵੇਖਣਾ ਇਹਨੇ ਕੀ ਕਿਵੇਂ ਕਰਨਾ। ਇੱਥੇ ਮੁੰਡੇ ਵੀਡੀਓ ਬਣਾ ਰਹੇ ਸਨ ਇਹਦੀ, ਸਬਜ਼ੀ ਵਾਲੇ ਦੀ। ਤੇ ਆਹ ਦੇਖਿਓ, ਇਹ ਹੌਲੀ ਜਿਹੀ ਥੱਲੇ ਰੱਖ ਲੈਣੇ ਆ ਸਾਈਡ ਤੇ, ਉਹ ਰੱਖ ਲਏ ਦੋ ਤਿੰਨ ਜਾਂ ਰੱਖ ਲਏ ਸਾਈਡ ਤੇ। ਤੇ ਉਹ ਹੋ ਗਈ ਲੇਡੀਜ਼ ਨੂੰ ਪਤਾ ਵੀ ਨਹੀਂ ਲੱਗਾ। ਤੇ ਉਹ ਆ ਗਏ ਮੁੰਡੇ, ਆਂਦੇ ਭਰਾ ਤੋਲ ਕੇ ਵੇਖ। ਹੁਣ ਤੋਲੇਗਾ ਤੇ ਕਿੰਨਾ ਘੱਟ ਨਿਕਲੇਗਾ ਕਿਲੋ ਤੋਂ। ਉਹ ਵੇਖ, ਉਹ ਮਾਰਿਆ ਚੱਕ ਕੇ। ਤੇ ਬਈ ਸਾਰੇ ਵੀਰਾਂ ਨੂੰ ਇਹ ਵੀ ਕੇਅਰਫੁੱਲ ਰਹੋ ਤੇ ਸਬਜ਼ੀਆਂ ਵਾਲਿਆਂ ਦਾ ਧਿਆਨ ਰੱਖਿਆ ਕਰੋ, ਇਹ ਕਿਵੇਂ ਘਪਲੇਬਾਜ਼ੀਆਂ ਕਰਦੇ ਨੇ।